ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਲੋ ਜੀ, ਆਪਾਂ ਨੇ ਕੱਪੜੇ ਧੋਣ ਦਾ ਕੰਮ ਕਰਤਾ ਸਟਾਰਟ। ਕੱਪੜੇ ਆਪਾਂ ਲਗਾਤੀ ਮਸ਼ੀਨ, ਸਾਜਰੇ ਹੀ ਲਗਾਤੀ ਸੀਗੀ ਜਦੋਂ ਉੱਠੇ 4 ਵਜੇ। ਮੈਂ ਕਿਹਾ ਇਹਨੇ ਚਿੱਟੇ ਕੱਪੜੇ ਧੋਏ ਗਏ ਆਪਣੇ ਸਾਰੇ, ਧੋ ਧੋ ਰੱਖ ਲਏ, ਰੰਗ ਉਤਰ ਗਿਆ ਦੇਖੋ ਵਿੱਚ ਤਾਂ ਹਨਾ, ਪੀਲਿਆ ਪੀਲਿਆ ਦਾ, ਇੱਧਰ ਵੀ ਪੀਲਾ, ਇੱਧਰ ਵੀ ਪੀਲਾ ਸਾਰੇ। ਰੋਟੀ ਲਾਤੀ ਤੇ ਰੋਟੀ ਲਾ ਕੇ ਸਮਾਰ ਕੇ ਭਾਂਡੇ ਆਪਾਂ ਸਾਫ਼ ਕਰਤਾ, ਕੰਸ ਤੇ ਰਸੋਈ ਸਾਫ਼ ਕਰਤੀ। ਆ ਵੀ ਕੱਢਦੀ ਹਾਂ, ਪਾਉਣੀ ਆ, ਦਿਖਾਉਣੀ ਆ। ਮੈਂ ਸਵੇਰ ਦੀ ਲੱਗੀ ਪਈ ਹਾਂ, 9:15 ਹੋ ਗਏ ਅੱਜ ਤਾਂ ਮੈਨੂੰ। ਇੱਧਰ ਧੋਤੇ ਮੈਂ ਚਿੱਟੇ, ਇੱਧਰ ਚਿੱਟੇ ਚਿੱਟੇ ਸਾਰੇ ਪਸਮ ਦੇ ਸਰਾਣੇ ਸਰਾਣੇ ਧੋਤੇ ਅੱਜ ਮੈਂ ਸਾਰੇ, ਤੌਲੀਏ ਧੋਤੇ ਹਨਾ। ਸਵੇਰ ਦੀ ਲੱਗੀ ਪਈ ਹਾਂ 5 ਵਜੇ ਦੀ, ਇੱਕ ਮਿੰਟ ਨਹੀਂ ਖੜੀ, ਬਹਿ ਜਾਂਦੀ ਹਾਂ, ਫੇਰ ਲੱਗ ਜਾਂਦੀ ਹਾਂ, ਬਹਿ ਜਾਂਦੀ ਹਾਂ, ਫੇਰ ਲੱਗ ਜਾਂਦੀ ਹਾਂ। ਤੇ ਚਿੱਟਿਆਂ ਤੋਂ ਬਾਅਦ ਧੋਤੇ ਜਿਹੜੇ ਉੱਪਰ ਪਾ ਕੇ ਆਈ ਹਾਂ ਕੋਠੇ ਤੇ, ਉਹ ਫਿਰ ਦਿਖਾਉਂਗੀ, ਨਾਲੇ ਆਹ ਪਾਉਂਗੀ ਹਨਾ। ਤੇ 9:15 ਵੱਜ ਗਏ, ਵਿੱਚੇ ਰੋਟੀ ਲਾਈ, ਇੰਨੇ ਕੰਮ ਕਰੇ ਸਵੇਰ ਦੇ, 9:15 ਵੱਜ ਗਏ। ਸਰਾਣੇ ਦਿਖਾਉਂਗੀ ਫਿਰ ਇਹ ਤੁਹਾਨੂੰ ਪਸਮ ਦੇ ਤੇ ਕੱਢੇ ਟਿੱਡੇ। ਇਹ ਚਾਦਰਾਂ, ਇਹ ਖੇਸੀਆਂ, ਦੋ ਖੇਸੀਆਂ ਹੋਰ ਰਹਿ ਗਈਆਂ, ਉੱਪਰ ਤਾਂ ਪੈਣੀਆਂ ਨਹੀਂ ਹਨਾ, ਹੁਣ ਇਹ ਥੱਲੇ ਹੀ ਪਾਉਣੀਆਂ ਪੈਣਗੀਆਂ। ਦੇਖਦੀ ਹਾਂ, ਚਲੋ ਉਹ ਵੀ ਕੱਢਦਾ ਪਹਿਲਾਂ, ਫਿਰ ਪਾ ਦੂੰ ਸਾਈਡ ਤੇ। ਲੋ ਜੀ, ਉਹ ਪਾਤੀ ਚਾਦਰ, ਆਹ ਪਾਤੇ, ਚਾਦਰਾਂ ਧੋਤੀਆਂ ਸੀਗੀਆਂ, ਪਰਨਾ ਤੇ ਕੱਪੜੇ ਪਾਤੇ। ਕੋਠੇ ਤੇ ਦੇਖ ਕੇ ਆਉਣੀ ਆ, ਚਟਿੱਕਣੀਆਂ ਲਾ ਕੇ ਆਉਣੀ ਆ ਕੱਪੜਿਆਂ ਤੇ, ਡਿੱਗ ਨਾ ਜਾਣ। ਹਵਾ ਵੀ ਚੱਲਦੀ ਅੱਜ, ਅੱਜ ਬੱਦਲਵਾਈ ਜਿਹੀ ਲੱਗਦੀ ਆ। ਦੇਖ ਕੇ ਆਉਣੀ ਆ, ਦੋ ਰਹਿ ਗਈਆਂ, ਉਹ ਫੇਰ ਪਾਉਂਗੀ ਆ। ਸਰਾਣੇ ਚੱਕ ਕੇ ਇੱਥੇ ਪੰਗਾ ਖਾਨਾ, ਇੱਥੇ ਤਾਂ ਧੁੱਪੇ ਨਹੀਂ ਆਉਂਦੀ ਵਿਹੜੇ 'ਚ, ਹੁਣ ਆਈ ਆ ਲੈ। 10 ਵੱਜ ਗਏ, 9:45 ਵੱਜ ਗਏ। ਸਵੇਰ ਦੀ ਲੱਗੀ ਹੋਈ ਆ, ਕੱਪੜੇ ਧੋਏ ਗਏ ਨੇ ਸਵੇਰ ਦੇ, ਦਮ ਚੜ੍ਹ ਗਿਆ। ਚਲ ਸੁੱਕ ਜਾਣਗੇ ਹਨਾ, ਸ਼ਾਮ ਤੱਕ ਤਾਂ ਸੁੱਕੇ ਜਾਣਗੇ। ਚਿੱਟਿਆਂ ਨੂੰ ਤਾਂ ਨਹੀਂ ਟਾਈਮ ਲੱਗਣਾ, ਚਾਦਰ ਨੂੰ ਟਾਈਮ ਲੱਗੂਗੀ, ਇਹ ਸੁੱਕੂਗੀ। ਤੇ ਚਿੱਟੇ ਲਾ ਲੂੰਗੀ, ਪਾ ਦੂੰਗੀ। ਚਲੋ ਲਓ ਜੀ, ਕੋਠੇ ਤੇ ਆ ਗਈ। ਬੱਦਲਵਾਈ ਲੱਗਦੀ ਅੱਜ। ਅੱਜ ਤਾਂ ਬੱਦਲਵਾਈ ਆ, ਦਮ ਚੜ੍ਹ ਗਿਆ ਪੌੜੀਆਂ 'ਚ। ਹਾਂ, ਇੱਥੇ ਵਿਚਾਲਿਓਂ ਨੀਵਾਂ ਆ ਗਿਆ, ਉਹ ਤਾਂ ਪੈ ਜਾਂਦੀ ਆ ਹਨਾ, ਪਰ ਵਿਚਾਲਿਓਂ ਖੇਸੀਆਂ, ਪੰਜ ਖੇਸੀਆਂ ਹੀ ਪਈਆਂ ਨੇ। ਜਾਂ ਤਾਂ ਡੰਡਾ ਲਾ ਕੇ ਪੈ ਦੇਵੇ, ਫਿਰ ਤਾਂ ਪੈ ਜਾਣਗੀਆਂ ਹਨਾ। ਦੋ ਹੋਰ, ਧੁੱਪ ਲੱਗ ਜੂ, ਸ਼ਾਮ ਤੱਕ ਸੁੱਕ ਜਾਣਗੀਆਂ ਵਧੀਆ।
ਦੇਖੋ, ਫਿਰ ਦੇਖਦੀ ਹਾਂ। ਲਓ ਜੀ, ਅੱਜ ਹਵਾ ਵੀ ਵਧੀਆ ਚੱਲਦੀ ਹੈ ਤੇ ਧੁੱਪ ਵੀ ਹੈਗੀ ਆਉਂਦਾ ਵੈਸੇ। ਚਲੋ ਦੇਖਦੀ ਹਾਂ ਮੈਂ, ਲਿਆ ਕੇ ਇੱਕ ਡੰਡਾ ਲਾਉਣੀ ਆ, ਫਿਰ ਤਾਂ ਪਾ ਦੂੰਗੀ ਹਨਾ ਉਰੇ, ਜਾਂ ਇੱਕ ਰੱਸੀ ਇੱਧਰ ਨੂੰ ਬੰਨ ਲਵੇ, ਇੱਕ ਲਿਆਉਣੀ ਪਊਗੀ। ਇੱਧਰ ਨੂੰ ਬੰਨ੍ਹ, ਇੱਧਰ ਨੂੰ ਬੰਨ ਦਿਆ ਕਰੂੰਗੀ ਫਿਰ। ਫਿਰ ਰੱਸੀਆਂ ਪਾ ਕੇ ਧੁੱਪੇ ਪਾਉਣ ਨੂੰ ਕੱਪੜੇ ਹਨਾ, ਹੇਠਾਂ ਤੋਂ ਉੱਪਰ ਪਰ ਚੜ੍ਹਨ ਦਾ ਔਖਾ, ਨੀਚੇ ਵੀ ਆਉਂਦਾ। ਚਲ ਆਹੀ ਹੁਣ ਕੱਪੜੇ ਸੀਗੇ ਧੋਣੇ ਨੇ, ਫਿਰ ਤਾਂ ਨੀਚੇ ਹੀ ਪਾ ਦਿਆ ਕਰੂੰ। ਦੇਖਦੀ ਹਾਂ ਮੈਂ ਹੁਣ, ਚਲੋ ਚਲੇ।
ਜੇ ਸਾਜਰੇ ਧੋਤੇ ਸੀਗੇ, ਵਧੀਆ ਕੰਮ ਨਿਬੜ ਗਿਆ ਮੇਰਾ ਸਾਜਰੇ ਸਾਜਰੇ। 9 ਵਜੇ ਨੂੰ ਤਾਂ ਮੈਂ ਚਿੱਟੇ ਧੋ ਧੂ ਕੇ ਸਾਰਾ ਕੰਮ ਨਿਬੇੜਤਾ ਰੋਟੀ ਟੁੱਕ ਦਾ। ਤੇ ਅੱਜ ਦੇਖੋ ਬੱਦਲ ਆ ਹਨਾ, ਸਾਫ਼ ਨਹੀਂ ਹੈਗੇ। 10 ਵੱਜ ਗਏ ਫਿਰ ਵੀ ਦੂਜੇ ਧੋਤੇ ਕਾਲੇ ਪੀਲੇ ਜੇ ਹਨਾ। ਤੇ ਇੰਨੇ ਸਾਜਰੇ ਦੀ ਲੱਗੀ ਵੀ ਸੀਗੀ ਚਿੱਟਿਆਂ ਨੂੰ, ਫਿਰ ਰੰਗਾਂ ਤੋਂ ਬਚਾ ਬਚਾ ਧੋਤੇ, ਫਿਰ ਖੇਸੀਆਂ ਉੱਪਰ ਪਾਈਆਂ, ਸਾਜਰੇ ਪਾ ਗਈ ਸੀਗੀ ਉੱਪਰ ਖੇਸੀਆਂ ਤਾਂ ਮੈਂ ਹੇਠਾਂ, ਫਿਰ ਧੁੱਪ ਨਹੀਂ ਆਉਂਦੀ ਨਾ, ਉਰੇ ਛੇਤੀ ਸੁੱਕ ਜਾਣਗੀਆਂ। ਹੁਣ ਇਹਨਾਂ ਦਾ ਪਾਸਾ ਬਦਲ ਦੂੰਗੀ ਮੈਂ। ਹੁਣ ਆਈ ਸੀਗੀ ਦੁਪਹਿਰੇ ਜੇ, ਹੇਠਾਂ ਹੂਠਾਂ ਪਾ ਕੇ ਕੱਪੜੇ ਫਿਰ ਮੈਂ ਆਹ ਕਰ ਦੂੰਗੀ, ਇਹਨਾਂ ਦਾ ਪਾਸਾ ਬਦਲ ਦੂੰ। ਵੈਸੇ ਹਵਾ ਵੀ ਬਹੁਤ ਚੱਲਦੀ ਆ, ਧੁੱਪ ਹੁਣ ਘੱਟ ਉਹ ਹੋਣ ਲੱਗ ਗਈ ਨਾ, ਤਿੱਖੀ ਨਹੀਂ ਹੁੰਦੀ। ਚਲੋ ਧੋ ਤੇ ਕੰਮ ਨਿਬੜ ਗਿਆ ਆਪਣਾ, ਕੱਲ੍ਹ ਨੂੰ ਹੋਰ ਆਪਾਂ ਕੰਮ ਕਰਾਂਗੇ। ਹਲੇ ਦੂਜਾ ਸਮਾਨ ਉਹ ਕਮਰੇ 'ਚ ਇੰਨਾ ਪਿਆ, ਇਕੱਠਾ ਕਰਨਾ, ਨਾਲੇ ਇਹ ਹੋ ਜਾਣਗੇ, ਇਹਨਾਂ ਦੀਆਂ ਤੈਹਾਂ ਮਾਰੂੰ, ਰੱਖੂੰਗੀ, ਦਰੀਆਂ ਰੱਖਣੀਆਂ ਨੇ ਹਲੇ ਪੇਟੀ 'ਚ। ਅੱਧਾ ਕੁ ਸਮਾਨ ਤਾਂ ਰੱਖਤਾ, ਰਜਾਈਆਂ ਰਜੂਈਆਂ ਹੀ, ਖੇਸੀਆਂ ਖੁਸੀਆਂ, ਦਰੀਆਂ ਉਹ ਰੱਖਣੀਆਂ ਨੇ, ਉੱਥੋਂ ਚੱਕਣਾ ਸਮਾਨ, ਉਹ ਵੀ ਦਿਖਾਵਾਂਗੇ। 2-3 ਦਿਨ ਮੈਂ ਬਹੁਤ ਬਿਜੀ ਆ ਐਤਵਾਰ ਤੱਕ। ਤੇ ਇਹਨਾਂ ਦੀਆਂ ਰਾਤ ਨੂੰ ਲਾ ਕੇ ਰੱਖ ਦੂੰ, ਰਾਤ ਨੂੰ ਤੈਹਾਂ ਮਾਰੂੰ, ਜਾਂ ਫਿਰ ਟਾਈਮ ਨਾ ਲੱਗਿਆ ਤਾਂ ਸਵੇਰੇ ਮਾਰੂੰਗੀ, ਕੰਮ ਨਿਬੇੜ ਕੇ। ਕੱਲੀ ਜਾਣੀ ਹਨਾ, ਕੱਲੀ ਜਾਨ, ਇੰਨੇ ਕੰਮ ਮੈਨੂੰ ਹਨਾ, ਫਿਰ ਮੈਂ ਥੱਕ ਜਾਂਦੀ ਹਾਂ, ਫਿਰ ਮੈਂ ਬਹਿ ਜਾਂਦੀ ਹਾਂ, ਫਿਰ ਮੈਂ ਉੱਠ ਖੜ੍ਹਦੀ ਹਾਂ, ਫਿਰ ਲੱਗ ਜਾਂਦੀ ਹਾਂ ਹਨਾ। ਚਲੋ ਕਰੀ ਜਾਂਦੀ ਹਾਂ, ਢਾਹ ਕੇ ਬੰਗਾਲੇ ਜਿਵੇਂ ਹੁੰਦਾ ਉਵੇਂ ਕਰੀ ਜਾਂਦੀ ਹਾਂ। ਹੁਣ ਇਹਨਾਂ ਨੂੰ ਇੱਕ ਵਾਰੀ ਪਾਸਾ ਬਦਲ ਦੇਣੀ ਹਾਂ, ਫਿਰ ਸ਼ਾਮ ਨੂੰ ਲੈ ਜੂੰਗੀ ਮੈਂ ਲਾ ਕੇ ਇਹਨਾਂ ਨੂੰ। ਤੇ ਲੋ ਜੀ, ਇੱਧਰ ਆਪਾਂ ਨੇ ਪਨੀਰ ਪਾੜ ਲਿਆ ਹਨਾ, ਉੱਬਲ ਵੀ ਗਿਆ ਵਾਧੂ ਆਪਣਾ, ਤੇ ਪਨੀਰ ਵੀ ਪਾੜ ਲਿਆ। ਹੁਣ ਇਹਨੂੰ ਮੈਂ ਪੁਣ ਦੇਣੀ ਇਹਦੇ ਵਿੱਚ, ਚਾਰਨੀ ਦੇ ਵਿੱਚ ਮੈਂ ਪੋਣਾ ਵਸਾ ਲਿਆ ਸੀਗਾ ਹਨਾ। ਪੋਣਾ ਵਸਾ ਕੇ ਕੜਛੀ ਨਾਲ ਤਾਂ ਹੌਲੀ ਹੌਲੀ ਟਾਈਮ ਲੱਗੂਗਾ, ਮੈਂ ਇਹਦੇ ਨਾਲ ਟੇਢਾ ਕਰ ਦੇਣੀ ਆ, ਕੱਪੜੇ ਨਾਲ ਟੇਢਾ ਕਰਕੇ ਪਾ ਦੇਣੀ ਇਹਦੇ ਵਿੱਚ। ਤੇ ਲੋ ਜੀ, ਪਨੀਰ ਪਾਤਾ ਆਪਾਂ ਨੇ ਇਹਦੇ ਵਿੱਚ, ਤੇ ਹੁਣ ਇਹਨੂੰ ਦੱਬੂਗੀ, ਭਾਫ ਨਾਲ ਦਿਖਦਾ ਨਹੀਂ ਹੈਗਾ ਹਨਾ। ਤੇ ਲੋ ਜੀ, ਚਲੋ ਜੀ, ਗਰਮ ਗਰਮ ਆ ਹਨਾ, ਇਹਦੇ ਵਿੱਚ ਪਾ ਕੇ ਰੱਖਤਾ। ਤੇ ਇੱਧਰ ਰੱਖ ਲਿਆ ਆਪਾਂ ਨੀਚੇ ਥਾਲ। ਨੀਚੇ ਥਾਲ ਰੱਖ ਕੇ ਉਹਨੂੰ ਉੱਤੋਂ ਢੱਕ ਦਿੰਦੀ ਹਾਂ ਮੈਂ, ਹੈ ਨਾ। ਉੱਤੋਂ ਐਵੇਂ ਢੱਕਦਾ, ਉਹਦੇ ਉੱਤੇ ਰੱਖ ਦਿੰਦੀ ਹਾਂ ਇੱਕ ਥਾਲ ਹੋਰ। ਘਰ ਦਾ ਪਨੀਰ ਕਰਦੇ ਹਾਂ ਆਪਾਂ ਤਿਆਰ, ਕੱਲ੍ਹ ਨੂੰ ਬਣਾ ਲਾਂਗੇ ਸਬਜ਼ੀ। ਤੇ ਇਹ ਰੱਖਤੀ ਮੈਂ ਬਾਲਟੀ ਭਰ ਕੇ ਪਾਣੀ ਦੀ, ਪਾਣੀ ਦੀ ਬਾਲਟੀ ਭਰ ਕੇ ਹੁਣ ਇਹਨੂੰ ਰੱਖ ਦੇਣੀ ਆ। ਪਨੀਰ ਦੱਬਤਾ, ਰੋਟੀ ਟੁੱਕ ਦਾ ਕੰਮ ਨਿਬੇੜ ਕੇ ਫਿਰ ਮੈਂ ਨਾ ਪੱਲੀ ਵਿਛਾਤੀਆਂ ਪੇਟੀ 'ਤੇ। ਇਹ ਵੀ ਮਹਾਂ ਕਰ ਦੇਣੀ ਆ ਕੰਮ, ਪੇਟੀ 'ਤੇ ਪੱਲੀਆਂ ਵਿਛਾਤੀਆਂ, ਪੇਟੀਆਂ ਵਿਛਾ ਕੇ ਉੱਪਰ ਲਾ ਤੇ ਆਪਾਂ ਨੇ ਮੰਜੇ। ਫਿਰ ਹੁਣ ਇਹ ਛੋਟਾ ਜਿਹਾ ਲੱਗਦਾ, ਇੱਥੋਂ ਖੁੱਲ੍ਹ ਗਈ ਜਗ੍ਹਾ ਬਹੁਤ ਜ਼ਿਆਦਾ। ਮੰਜੇ ਰੱਖ ਤੇ, ਤੇ ਉਸ ਤੋਂ ਬਾਅਦ ਲੋ ਜੀ ਇਹ ਫਿਰ ਨਾ ਆਪਾਂ ਹੁਣ ਪਨੀਰ ਕੱਟ ਲੈਂਦੇ ਹਾਂ। ਇਹਦੇ ਵਿੱਚੋਂ ਕੱਢਦੀ ਹਾਂ ਮੈਂ ਪਹਿਲਾਂ ਪੋਣੇ 'ਚੋਂ, ਇਹਨੂੰ ਇਹਦੇ 'ਤੇ ਰੱਖ ਦੇਣੀ ਆ ਥਾਲ 'ਤੇ, ਪੋਣਾ ਰੱਖ ਦੇਣੀ ਆ ਪਰਾਂ, ਫਿਰ ਇਹਨੂੰ ਧੋ ਦੂੰਗੀ ਪੋਣੇ ਨੂੰ ਤਾਂ ਮੈਂ, ਹੈ ਨਾ। ਤੇ ਲੋ ਜੀ ਹੁਣ ਇਹਨੂੰ ਕੱਟਦਾ ਮੈਂ ਕਰਦ ਨਾਲ, ਇਸ ਤਰ੍ਹਾਂ ਕੱਟ ਦੇਣੀ ਕੱਲਾ ਕੱਲਾ ਪੀਸ ਕਰਕੇ। ਸਬਜ਼ੀ ਦੇਖਾਂਗੇ ਸ਼ਾਮ ਨੂੰ ਬਣਾ ਲਾਂਗੇ। ਤੇ ਮਟਰ ਪਨੀਰ, ਹੈ ਨਾ, ਮਟਰ ਪਏ ਨੇ
ਆਪਣੇ ਤੇ ਪਨੀਰ।
ਤੇ ਲੋ ਜੀ ਹੁਣ ਇਹਨੂੰ ਕੱਟ ਦੇਣੀ ਆ ਮੈਂ ਪਨੀਰ ਨੂੰ ਸਾਰੇ ਨੂੰ ਕੱਟਦਾ ਕਰਦ ਨਾਲ, ਤੇ ਛੋਟੇ ਛੋਟੇ ਪੀਸ ਬਣਾ ਲਾਂਗੇ। ਬਾਹਲੇ ਵੱਡੇ ਪੀਸ ਫਿਰ ਇਹਦੇ ਉੱਤੇ ਬੁਰਕੀ 'ਤੇ ਵੀ ਨਹੀਂ ਚੜ੍ਹਦੇ, ਹੈ ਨਾ, ਚੱਕਣਾ ਵੀ ਔਖਾ ਪੀਸ। ਤੇ ਹੁਣ ਆਪਾਂ ਕੱਟ ਲਾਂ ਸਾਰੇ ਪੀਸ, ਆਲੇ ਦੁਆਲਿਓਂ ਰਾਹ ਕੱਢ ਦੂੰਗੀ, ਉਹ ਵੈਸੇ ਐਵੇਂ ਖਾਧਾ ਜਾਊਗਾ, ਹੈ ਨਾ। ਤੇ ਲੋ ਜੀ ਕੱਟ ਲਿਆ ਆਪਾਂ ਨੇ, ਕੱਟ ਕੇ ਹੁਣ ਛੋਟੇ ਪੀਸ ਕਰ ਲਈਏ, ਇੱਕ ਵਾਰੀ ਹੋਰ ਕੱਟ ਦਈਏ, ਹੈ ਨਾ। ਇੱਕ ਵਾਰੀ ਤਾਂ ਦੂਜੇ ਲੋਟ ਕੱਟਤਾ, ਇੱਕ ਵਾਰੀ ਦੂਜੇ ਲੋਟ ਕੱਟ ਦਿੰਦੇ ਹਾਂ ਹੁਣ। ਤੇ ਵਿੱਚ ਮੈਂ ਵੱਡੇ ਕੱਟੇ ਗਏ, ਦੇਖਣੇ ਪੈਣਗੇ ਮੈਨੂੰ ਛੋਟੇ, ਹੈ ਨਾ। ਤੇ ਲੋ ਜੀ ਕੱਟਦਾ ਮੈਂ ਫਟਾਫਟ। ਨਰਮ ਮੁਲਾਇਮ ਘਰ ਦਾ ਪਨੀਰ ਆਪਣਾ ਤਿਆਰ ਆ, ਬਣਾ ਲੈਂਦੇ ਹਾਂ ਹੁਣ ਆਪਾਂ, ਘਰ ਦਾ ਹੀ ਦੁੱਧ ਹੁੰਦਾ। ਤੇ ਲੋ ਜੀ ਕੱਟ ਲਾਂ ਮੈਂ ਸਾਰਾ ਕੱਟ ਕੇ, ਤੇ ਹੁਣ ਫਿਰ ਇਹਨੂੰ ਮੈਂ ਡੱਬੇ 'ਚ ਪਾ ਕੇ ਰੱਖ ਦੂੰਗੀ ਫਰਿੱਜ 'ਚ। ਦੇਖਾਂਗੇ ਸ਼ਾਮ ਨੂੰ ਬਣੂਗੀ, ਕਦੋਂ ਸਬਜ਼ੀ ਬਣੂਗੀ, ਕੱਲ੍ਹ ਨੂੰ। ਤੇ ਲੋ ਜੀ ਆਪਾਂ ਹੁਣ ਬਣਾ ਲਈਏ। ਕੱਟਦਾ ਪਨੀਰ, ਪੀਸ ਕੱਟਦਾ ਇਹ ਆਲੇ ਦੁਆਲੇ ਖਰਾਬ ਖਰਾਬ ਜਿਹਾ ਕੱਢ ਦੂੰ ਦੂਜੇ ਲੋਟ, ਛੋਟੇ ਮੋਟੇ ਜਿਹੇ ਹੁੰਦੇ ਪੀਸ ਟੁਕੜੇ, ਖਰਾਬ ਤਾਂ ਨਹੀਂ ਹੁੰਦਾ ਵੈਸੇ। ਤੇ ਲੋ ਜੀ ਇਹ ਪਾ ਤੇ ਆਪਾਂ ਨੇ ਇਹਦੇ ਵਿੱਚ ਪਾ ਕੇ ਫਰਿੱਜ 'ਚ ਲਾ ਦਿੰਦੇ ਹਾਂ, ਹੈ ਨਾ। ਠੀਕ ਬਣ ਗਏ, ਵਧੀਆ ਬਣ ਗਏ, ਜ਼ਿਆਦਾ ਉਹ ਨਹੀਂ ਹੈਗਾ, ਨਾ ਵੱਡੇ ਨਾ ਛੋਟੇ। ਹੁਣ ਇਹਨੂੰ ਫਰਿੱਜ 'ਚ ਲਗਾ ਦਿੰਦੇ ਹਾਂ ਆਪਾਂ, ਚਲੋ ਲਾ ਦਈਏ ਹੁਣ ਫਰਿੱਜ 'ਚ। ਤੇ ਲੋ ਜੀ ਹੁਣ ਇਹਨੂੰ ਫਰਿੱਜ 'ਚ ਰੱਖ ਦਿੰਦੇ ਆਪਾਂ, ਤੇ ਜਦੋਂ ਹੋਊਗਾ ਸ਼ਾਮ ਨੂੰ ਜਾਂ ਕੱਲ੍ਹ ਨੂੰ ਫਿਰ ਬਣਾ ਲਾਂਗੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸ਼ੇਅਰ ਕਰ ਦਿਆ ਕਰੋ ਵੀਡੀਓ, ਕਮੈਂਟ ਵੀ ਕਰ ਦਿਆ ਕਰੋ, ਫੁੱਲ ਵਾਚ ਕਰਿਆ ਕਰੋ, ਵਿੱਚ ਵਿੱਚ ਸਕਿੱਪ ਨਾ ਕਰਿਆ ਕਰੋ, ਐਵੇਂ ਦੇਖਿਆ ਕਰੋ ਫੁੱਲ ਵਾਚ।